ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਪਿੰਡ ਭੈਣੀ ਰਾਮਦਿਆਲ, ਨੇੜੇ ਡੇਰਾ ਬਾਬਾ ਬਿਆਸ, ਤੇ ਅੱਜ ਅਸੀਂ ਖੜੇ ਹਾਂ ਜੀ ਬਾਈ ਸੁਖਦੇਵ ਸਿੰਘ ਜੀ ਦੇ ਖੇਤ ਦੇ ਵਿੱਚ, ਤੇ ਉਹਨਾਂ ਨੇ ਲਾਈ ਹੋਈ ਆ F one ਹਾਈਬ੍ਰਿਡ ਜ਼ੀਰੋ ਸੱਤ ਸੌ ਛਿਆਸੀ ਗੋਭੀ ਲਾਈ ਹੋਈ ਆ। ਬੜਾ ਸੋਹਣਾ ਪਲਾਂਟ ਹੋਇਆ ਹੋਇਆ, ਬੜੇ ਸੋਹਣੇ ਗੋਭੀ ਦੇ ਫੁੱਲ ਹੋਏ ਹੋਏ ਆ। ਬਾਕੀ ਆਪਾਂ ਤਕਨੀਕੀ ਜਾਣਕਾਰੀ ਲੈਣ ਵਾਸਤੇ ਸਾਡੇ ਸਰ ਲਾਲੀ ਜੀ ਨਾਲ ਗੱਲ ਕਰਾਂਗੇ, ਉਸ ਤੋਂ ਬਾਅਦ ਬਾਈ ਸੁਖਦੇਵ ਜੀ ਨਾਲ ਗੱਲ ਕਰਾਂਗੇ। ਹਾਂਜੀ।
ਸਰਪੰਚ ਸਾਹਿਬ, ਅਹ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਪਨੀਰੀ ਆਪਾਂ ਅਹ, ਕਿੰਨੇ ਜੂਨ ਨੂੰ ਲੈ ਕੇ, ਕਿੰਨੇ ਜੁਲਾਈ ਨੂੰ ਲੈ ਕੇ ਆਂਦੀ ਸੀ?
ਵੀਹ ਜੁਲਾਈ ਨੂੰ ਲੈਂਦੀ ਹੈ।
ਵੀਹ ਜੁਲਾਈ ਨੂੰ। ਪਨੀਰੀ ਕਿੱਡੀ ਦੇ ਕਿੱਡੀ ਕਿੱਡੀ ਸੀ?
ਤਿੰਨ ਤਿੰਨ ਇੰਚ ਹੋ ਗਈ।
ਅਹ, ਢਾਈ ਤੋਂ ਤਿੰਨ ਇੰਚ।
ਹਾਂਜੀ।
ਜਦੋਂ ਲਿਆ ਕੇ ਆਪਾਂ ਲਾਈ ਹੈ, ਮਰਿਆ ਤਾਂ ਨਹੀਂ ਬੂਟਾ ਜੀ?
ਨਹੀਂ ਮਰਿਆ ਜੀ।
ਬਰਸਾਤਾਂ ਬਹੁਤ ਜ਼ਿਆਦਾ ਪਈਆਂ।
ਬਰਸਾਤਾਂ ਦੋ ਮਹੀਨੇ ਲਗਾਤਾਰ ਪਈਆਂ ਆ।
ਜੀ।
ਪਰ ਪਨੀਰੀ ਦੇ ਪਨੀਰੀ ਇੰਨੀ ਸਟਰੋਂਗ ਸੀ, ਪਤਾ ਨਹੀਂ ਕੀ ਪਾਉਂਦੇ ਪਨੀਰੀ ਦੇ ਵਿੱਚ ਵੀ ਜਿੱਦਾਂ ਬੂਟਾ ਨਹੀਂ ਮਰਦਾ। ਅੱਜ ਨਹੀਂ, ਮੈਂ ਦਸ ਸਾਲ ਤੋਂ ਲੈ ਕੇ ਆਉਣਾ ਤੁਹਾਡੇ ਵਾਲੀ ਪਨੀਰੀ, ਕੋਈ ਵੀ ਟਮਾਟਰਾਂ ਦੀ ਵੀ ਲੈ ਕੇ ਆਉਣਾ, ਕਦੇ ਬੂਟਾ ਅੱਜ ਤੇ ਮਿਸ ਨਹੀਂ ਹੋਇਆ ਕੋਈ ਵੀ।
ਜੀ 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 ਜੀ।
ਹਾਂਜੀ।
ਸੋ ਕਿਸਾਨ ਵੀਰੋ, ਜੋ ਜਿਹੜੀ ਕਿ ਨਾ ਇਹਨਾਂ ਨੇ ਇੱਕ ਤਾਂ ਬੈੱਡ ਬੜੇ ਵਧੀਆ ਬਣਾਏ ਨੇ, ਬੜੇ ਪਿਆਰ ਨਾਲ ਬੈੱਡ ਬਣਾਏ ਨੇ, ਜ਼ਮੀਨ ਤੋਂ ਲਗਭਗ ਡੇਢ ਡੇਢ ਅਹ, ਫੁੱਟ ਉੱਚੇ ਬੈੱਡ ਬਣਾਏ ਹੋਏ ਨੇ। ਸੋ ਸਰਪੰਚ ਸਾਹਿਬ ਦੱਸੋ ਜੀ, ਇਹ ਪਾਣੀ ਦੂਜੇ ਪਾਣੀ ਦੀ ਖੜੀ ਹੈ ਪਨੀਰੀ ਇਹ?
ਦੂਜੇ ਪਾਣੀ ਦੀ ਆ ਇੱਕ, ਮਤਲਬ ਪਹਿਲਾਂ ਤੇ ਮੀਂਹ ਦੇ ਨਾਲ ਲੱਗ ਗਈ ਸੀਗੀ ਤੇ ਫਿਰ ਆਪਣੇ ਮੁੜ ਕੇ ਪਾਣੀ ਬਸ ਹੁਣ ਆਣ ਕੇ ਦੋ ਲਾਸਟ ਲਾਏ ਆ।
ਜੀ।
ਪਹਿਲਾਂ ਮੀਂਹ ਨਾਲ ਤੁਰੀ ਗਈ ਆ, ਅਸੀਂ ਤੇ ਕਿਹਾ ਵੀ ਮਰ ਜੂ, ਪਰ ਬੂਟੇ ਮਰੇ ਨਹੀਂ ਗਏ ਜਿੰਨਾ ਬਾਰਿਸ਼ ਹੋ ਗਈ ਸੀਗੀ।
ਜੀ।
ਤਕਰੀਬਨ ਸਾਰਿਆਂ ਲੋਕਾਂ ਦੀ ਜਿਹਨਾਂ ਆਪਣੀਆਂ ਪਨੀਰੀਆਂ ਤਿਆਰ ਕੀਤੀਆਂ ਸੀ, ਉਹ ਸਾਡੇ ਇੱਥੇ ਲੱਗੇ ਆ ਬਲਸਣਾ ਉਹਨਾਂ ਢਾਈ ਕੁ ਏਕੜ ਲਾਈ ਸੀਗੀ ਆਪਣੀ ਪਨੀਰੀ ਤਿਆਰ ਕਰਕੇ।
ਜੀ। ਜੀ, ਜੀ, ਜੀ ਜੀ।
ਉਹਨਾਂ ਦੀ ਪਹਿਲਾਂ ਬਹੁਤ ਸੋਹਣੀ ਲੱਗੀ, ਮੁੜ ਕੇ ਨਹੀਂ ਝੱਲਿਆ ਗਿਆ, ਉਹਦੇ ਕੋਲ ਤਾਪਮਾਨ ਚੇਂਜ ਹੋਇਆ।
ਜੀ ਜੀ ਜੀ।
ਪਰ ਆਹ ਤੁਹਾਡੇ ਸਾਹਮਣੇ ਹੀ ਆ ਖੜੀ, ਦੇਖ ਲਓ ਤੁਸੀਂ।
ਇਹ ਹਰ ਇੱਕ ਤਰ੍ਹਾਂ ਦੇ ਤਾਪਮਾਨ ਨੂੰ ਗੋਭੀ ਅਹ, ਬਰਦਾਸ਼ਤ ਕਰਦੀ ਹੈ ਜੀ। ਸੋ ਇੱਕ ਸਰਪੰਚ ਸਾਹਿਬ ਨੂੰ ਅਹ, ਸਮੇਂ ਦੇ ਮੁਤਾਬਕ ਕੁਝ ਕਈ ਵਾਰੀ ਅਸੀਂ ਆਪ ਫੋਨ ਕਰ ਲੈਂਦੇ ਜੀ ਜਾਂ ਸਰਪੰਚ ਸਾਹਿਬ ਕਰ ਲੈਂਦੇ ਜੀ, ਇਹਨਾਂ ਨੂੰ ਪੂਰੀ ਗਾਈਡਲਾਈਨ ਦਿੰਦੇ ਰਹੇ ਆ।
ਨਹੀਂ, ਜਿਹੜਾ ਤੁਹਾਡਾ ਉਹ ਬਣਿਆ, ਜਿਹੜਾ ਸਟੂਲ ਬਣਾਇਆ ਹੋਇਆ ਨਾ ਤੁਸੀਂ, ਅਹ, ਉਹ ਉਹ ਉਹਦੇ ਹਿਸਾਬ ਨਾਲ, ਚਾੜ ਦੇ ਹਿਸਾਬ ਨਾਲ ਆਪਾਂ ਚੱਲੇ ਆ।
ਔਰ ਅੱਜ ਗੋ- ਗੋ- ਜੀ। ਜੀ।
ਉਹੋ ਹੀ ਖਾਦਾਂ, ਉਹ ਦਵਾਈਆਂ ਪਾਈਆਂ ਆ।
ਜੀ ਜੀ।
ਤੇ ਬਾਕੀ ਆ ਤੁਹਾਡੇ ਸਾਹਮਣੇ ਆ ਗੋਭੀ, ਫੁੱਲ ਵੀ ਨਿੱਗਰ ਆ ਰਹੇ ਆ ਤੇ ਵਾਈਟ ਆ ਰਹੇ ਆ ਫੁੱਲ।
ਜੀ। ਮੰਡੀ 'ਚ ਮਤਲਬ ਕਿਵੇਂ ਵਿਕ ਰਹੀ ਹੈ ਜੀ?
ਮੰਡੀ ਸਾਡੀ ਪੰਜਾਹ ਰੁਪਏ ਜਾਂਦੀ ਆ।
ਠੀਕ ਹੈ। ਮੰਡੀ ਦੇ ਵਿੱਚ ਸਭ ਤੋਂ ਸਭ ਤੋਂ ਪਹਿਲ ਦੇ ਆਧਾਰ ਤੇ ਆਪਣੀ ਵਿਕ- ਗੋਭੀ ਵਿਕਦੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਵਿਕਦੀ ਆ ਜੀ। ਉੱਥੇ ਜਦੋਂ ਲੈ ਕੇ ਜਾਂਦੇ ਆ ਨਾ, ਜਾਂ ਚਲੋ ਸ਼ਾਰਟੇਜ ਲਾ ਲਓ ਜਾਂ ਕਿਸੇ ਤਰ੍ਹਾਂ ਵੀ, ਪਰ ਆਪਣੀ ਗੋਭੀ ਨੂੰ ਪਹਿਲਾਂ ਹੱਥ ਪਾ ਲੈਂਦੇ ਆ ਵੀ ਸਾਊ ਆ, ਸੋਹਣੀ ਆ ਗੋਭੀ, ਵਾਈਟ ਆ ਨਾ ਫੁੱਲ।
ਜੀ ਜੀ। ਜੀ ਜੀ।
ਹਾਂਜੀ।
ਸੋ ਕਿਸਾਨ ਵੀਰੋ, ਇਹਦੀ ਡੰਡੀ ਬਹੁਤ ਛੋਟੀ ਹੈ, ਫੁੱਲ ਪੂਰਾ ਨਿੱਗਰ ਆ ਰਿਹਾ, ਠੋਸ ਆ ਰਿਹਾ ਤੇ ਇੰਨੀ ਗਰਮੀ ਦੇ ਬਾਵਜੂਦ ਵੀ ਮਤਲਬ ਇਹ ਬਰਸਾਤਾਂ ਗਰਮੀ ਅਹ, ਝੇਲ ਕੇ ਅੱਜ ਇਹ ਸੱਤਰ ਪਝੱਤਰ ਦਿਨਾਂ ਦੀ ਹੋ ਗਈ ਹੈ ਤੇ ਫੁੱਲ ਬਹੁਤ ਵਧੀਆ ਆ ਰਹੇ ਨੇ ਜੀ। ਜੀ। ਸਰਪੰਚ ਸਾਹਿਬ ਦੇ ਕਹਿਣ ਮੁਤਾਬਕ ਹਜੇ ਬੂਟ ਇਹਨਾਂ ਦੇ ਖੇਤ ਵਿੱਚ ਆਏ ਨਹੀਂ ਲੱਗਦਾ ਵੀ ਗੋਭੀ ਵੱਡੀ ਹੈ। ਸੱਠ ਹਜ਼ਾਰ ਰੁਪਏ ਦੀ ਇਹਨਾਂ ਨੇ ਵੇਚ ਚੁੱਕੇ ਹੈ, ਬਾਕੀ ਹਜੇ ਪੂਰੀ ਦੀ ਪੂਰੀ ਫਸਲ ਇਹ ਖੜੀ ਹੈ ਜੀ।
ਨਾਲੇ ਲੱਗਦੀ ਆ, ਦੇਖਣ ਨੂੰ ਲੱਗਦੀ ਜਿੱਦਾਂ ਸਿਆਲੀ ਲੱਗੀ ਹੁੰਦੀ ਆ।
ਹਾਂਜੀ।
ਹਾਂ, ਇਹ ਨਹੀਂ ਵੀ ਲੱਗਦੀ ਵੀ ਜਿੱਦਾਂ ਕੱਤੇ ਦੀ ਲੱਗਦੀ ਆ, ਜਿੱਦਾਂ ਕੱਤੇ ਦੀ ਲੱਗੀ ਆ।
ਜੀ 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 ਜੀ।
ਬਾਕੀ ਮਤਲਬ ਸਰ ਮੌਸਮ ਦੇ
ਫੁੱਲ ਜਿਹੜਾ ਆ ਰਿਹਾ ਜੀ, ਮਤਲਬ ਐਂ ਆ ਰਿਹਾ ਜਿਵੇਂ ਸਿਆਲਾਂ ਵਾਲੀ ਗੋਭੀ, ਸਰਦੀਆਂ ਵਾਲੀ ਗੋਭੀ ਦਾ ਫੁੱਲ ਆ ਰਿਹਾ ਜੀ।
ਬਿਲਕੁਲ ਹਾਂਜੀ।
ਮੌਸਮ ਦੇ ਅਕੋਰਡਿੰਗ ਵੈਰਾਈਟੀ ਚੇਂਜ ਹੁੰਦੀ ਰਹਿੰਦੀ ਹੈ?
ਹਾਂਜੀ।
ਵੈਰਾਈਟੀ ਜਿਹੜੀ ਹੈ ਗੋਭੀ ਦੀ ਮੌਸਮ।
ਜੀ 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 ਹੁਣ ਜਿਵੇਂ ਕਿ ਨਾ ਹਰ ਇੱਕ ਮਹੀਨੇ ਇਹਦਾ ਬੀਜ ਬਦਲਣਾ ਪੈਂਦਾ, ਜਿਵੇਂ ਹੁਣ ਅੱਗੇ ਕਹਣੇ ਝੋਨੇ ਦੇ ਵੱਢਾਂ ਵਾਲੀ ਦੇ ਰਹੇ ਆ ਹੋਰ ਦੋ ਚਾਰ ਦਿਨਾਂ ਨੂੰ, ਉਹ ਵੈਰਾਈਟੀ F one hybrid ਦਵਾਂਗੇ ਜਿਹੜੀ ਬਿਲਕੁਲ ਪੱਤੇ ਦੀ ਫੁੱਲ ਦੇ ਵਿੱਚ ਆਊਗਾ, ਡੰਡੀ ਛੋਟੀ ਆਊਗੀ, ਕਵਰਿੰਗ ਪੂਰੀ ਕਰਕੇ ਰੱਖੂਗੀ ਔਰ ਬਿਲਕੁਲ ਪੂਰਾ ਠੋਸ ਆਊਗਾ।
ਜੀ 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 ਜੀ
ਆਮ ਗੋਭੀ ਨਾਲੋਂ ਜਲਦੀ ਵੀ ਚੱਲਦੀ ਹੈ, ਠੋਸ ਵੀ ਹੈ ਔਰ ਵਜਨ ਵੀ ਜ਼ਿਆਦਾ ਹੋਊਗਾ, ਚਿੱਟੀ ਵੀ ਜ਼ਿਆਦਾ ਹੈ।
ਜੀ।
ਹੋਰ ਤੁਸੀਂ ਅਹ, ਜ਼ਿਮੀਂਦਾਰ ਭਰਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਵੀ ਜ਼ੀਰੋ ਸੱਤ ਸੌ ਛਿਆਸੀ ਦੇ ਬਾਰੇ?
ਸਾਹਮਣੇ ਹੀ ਆ, ਤੁਸੀਂ ਆਹ ਵੀਡੀਓ ਬਣੀ ਆ, ਤੁਸੀਂ ਦੇਖ ਲਓ ਵੀ ਆਪ ਜ਼ਿਮੀਂਦਾਰ ਨੇ ਵੇਖ ਲੈਣੀ ਆ ਇਹ ਚੀਜ਼ ਨੂੰ।
ਜੀ ਜੀ
ਇੱਕ ਤੇ ਹੁੰਦਾ ਓਲਾ, ਤੁਸੀਂ ਤੇ ਆਪ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਖੜੇ ਜੇ,
ਜੀ ਜੀ
ਜੀ ਜੀ ਜੀ
ਇਹ ਚ ਕਿਹੜਾ ਕੋਈ ਝੂਠ ਆ? ਜਦੋਂ ਹੀ ਲੱਗੀ ਆ ਵੀਹ ਤਰੀਕ ਦੀ, ਤੁਹਾਨੂੰ ਦੱਸਿਆ ਬਈ ਜੁਲਾਈ ਦੀ ਲੱਗੀ ਆ ਇਹ, ਹਨਾ।
ਫੁੱਲ ਅਹ, ਦੱਬ ਕੇ ਦਿਖਾਓ ਸਰਪੰਚ ਸਾਹਿਬ।
ਉਹ ਇੱਧ- ਅੱਗੇ ਇੱਕ ਵੀ ਨਸਾਰੂ ਫੁੱਲ ਨਹੀਂ ਨਿਕਲਿਆ ਅਰਕਾ, ਬਿਲਕੁਲ ਸਹੀ ਗੱਲ ਆ।
ਠੀਕ ਹੈ ਜੀ।
ਵੇਖ ਲਓ, ਨਸਾਰੂ ਨਹੀਂ ਗਿਆ ਸਾਡਾ ਇੱਕ ਵੀ।
ਜੀ ਜੀ
ਆਹ ਦਿਖਾ ਦਿਓ,
ਬੂਟੇ ਨੂੰ ਪੂਰਾ ਜ਼ੋਰ ਨਾਲ ਦੱਬ ਕੇ ਦਿਖਾ ਦਿਓ ਜੀ।
ਇਹਨੂੰ ਜਿੱਦਾਂ ਮਰਜ਼ੀ ਕਰ ਲਓ, ਮਤਲਬ ਪੂਰਾ ਅਮ, ਹੈਗਾ ਠੋਸ ਆ, ਇਹ ਨਿੱਗਰ ਫੁੱਲ ਆ। ਆਹ ਦੇਖ ਲਓ ਜੀ, ਹਾਂ ਮੈਂ ਜਿੱਦਾਂ ਮਰਜ਼ੀ ਮੈਂ ਤੋੜ ਕੇ ਦਿਖਾ ਦਿੰਦਾ, ਲਓ ਜੀ, ਨਾਲੇ ਪਤਾ ਲੱਗ ਜੂਗਾ ਐਵੇਂ। ਆਹ ਦੇਖ ਲਓ ਜੀ, ਪੋਲੇ ਫੁੱਲ ਦਾ ਤੇ ਐਂ ਪਤਾ ਲੱਗ ਜਾਂਦਾ।
ਇਹ ਫੁੱਲ ਬਿਲਕੁਲ ਠੋਸਾ ਚਿੱਟਾ ਹੈ ਜੀ ਔਰ ਪੂਰਾ ਗੁੰਦਮਾ ਹੈ ਜੀ। ਤੇ ਜਿੰਨੇ ਕਿ ਨਾ ਇਹਦੀ ਬੂਟੀ ਅਹ, ਨੇੜੇ ਨੇੜੇ ਹੋਊਗੀ, ਉਨਾ ਹੀ ਉਹਦੇ ਵਿੱਚ ਵਜਨ ਜ਼ਿਆਦਾ ਹੋਊਗਾ।
ਇਹਦੇ ਵਿੱਚੋਂ ਕੱਢੀ ਆ ਗੋਭੀ ਆਪਾਂ ਸੱਠ ਹਜ਼ਾਰ ਰੁਪਏ ਦੀ ਗੋਭੀ ਕੱਢੀ ਆ, ਪਰ ਫੇਰ ਵੀ ਪਤਾ ਨਹੀਂ ਲੱਗਦਾ ਵੀ ਇਹਦੇ ਵਿੱਚੋਂ ਗੋਭੀ ਇੰਨੀ ਨਿਕਲੀ ਆ। ਇਹ ਚਾਰ ਚਾਰ ਵਾਰ ਤਰਾਈ ਕੀਤੀ ਇਹਦੇ ਵਿੱਚੋਂ।
ਜੀ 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 ਨਹੀਂ ਨਹੀਂ ਨਹੀਂ, ਇਹੋ ਜਿਹਾ ਇਹਦਾ ਕੋਈ ਕੋਈ ਨਹੀਂ ਪਤਾ ਲੱਗਦਾ ਜੀ।
ਤੁਸੀਂ ਦੱਸ ਦਿਓ ਵੀ ਲੱਗਦਾ ਹੈ ਪਤਾ ਵੀ ਚਾਰ ਵਾਰ ਤਰਾਈ ਹੋਈ?
ਹਾਂਜੀ ਕਿਸਾਨ ਵੀਰੋ, ਬਾਕੀ ਕੋਈ ਵੀ ਤਕਨੀਕੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਨੌਂ ਅੱਠ ਇੱਕ ਚਾਰ ਚਾਰ ਸੱਤ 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 ਇੱਕ ਛੇ ਜੀ। Thank you.